ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਗੁਰਦਾਸਪੁਰ ਦੇ ਕਸਬਾ ਫਤਿਗੜ ਚੋੜੀਆਂ 'ਚ ਬੀਤੀ 5 ਫਰਵਰੀ ਨੂੰ ਦੇਰ ਰਾਤ ਸੁਨਿਆਰੇ ਪਰਾਵਾ ਅਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹਰਨੇਕ ਸਿੰਘ 'ਚ ਮਾਮੂਲੀ ਗਾਡੀ ਦੀ ਟੱਕਰ ਹੋਣ ਤੋਂ ਬਾਅਦ ਖੂਨੀ ਝੜਪ ਹੋਈ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ 'ਚ ਫਾਇਰਿੰਗ ਵੀ ਹੋਈ ਜਿਸ ਦੇ ਚਲਦੇ ਜਿੱਥੇ ਇੱਕ تیر ਫਤਿਗੜ ਚੋੜੀਆਂ ਦੇ ਰਹਿਣ ਵਾਲੇ ਸੁਨਿਆਰੇ ਪਰਾ ਜਖਮੀ ਹੋਏ ਅਤੇ ਉਹਨਾਂ ਨੂੰ ਅੰਮ੍ਰਿਤਸਰ ਹਸਪਤਾਲ 'ਚ ਇਲਾਜ ਲਈ ਭੇਜਿਆ ਗਿਆ ਉੱਥੇ ਹੀ ਦੂਸਰੇ ਪਾਸੇ ਹਰਨੇਕ ਸਿੰਘ ਜੋ ਕਿ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਇੱਕ ਨਿੱਜੀ ਸਕੂਲ 'ਚ ਟੀਚਰ ਦੱਸਿਆ ਜਾ ਰਿਹਾ ਹੈ ਦੇ ਗੋਲੀ ਲੱਗਣ ਨਾਲ ਮੌਤ ਉਗਈ ਸੀ ਉੱਠੇ ਹੀ 3 ਦਿਨ ਬੀਤਣ ਤੋਂ ਬਾਅਦ ਵੀ ਹਰਨੇਕ ਸਿੰਘ ਦਾ ਪੋਸਟਮਾਰਟਮ ਨਹੀਂ ਹੋਇਆ ਹੈ ਤੇ লাশ ਸਿਵਲ ਹਸਪਤਾਲ ਚ ਹੈ ਤੇ ਮ੍ਰਿਤਕ ਦੇ ਪਰਿਵਾਰ ਦਾ ਰੋਸ ਹੈ ਕਿ ਪੁਲਿਸ ਵੱਲੋਂ ਉਹਨਾਂ ਦੇ ਬਿਆਨ ਨਹੀਂ ਲਾਏ ਜਾ ਰਹੇ ਅਤੇ ਹੁਣ ਤੱਕ ਕੋਨਾਂ ਵੱਲੋਂ ਕੋਈ ਕੇਸ ਨਹੀਂ ਦਰਜ ਕੀਤਾ ਗਿਆ ਜਦ ਕਿ ਉਲਟ ਮਰਨ ਵਾਲੇ ਉਹਨਾਂ ਦੇ ਜੀ ਹਰਨੇਕ ਸਿੰਘ ਅਤੇ ਉਸ ਦੇ ਨਾਲ ਗੱਡੀ 'ਚ ਸਵਾਰ ਉਸ ਦੇ ਸਾਥੀਆਂ ਦੇ ਖਿਲਾਫ ਲੁੱਟ ਕਰਨ ਦੀ ਸਾਜ਼ਿਸ਼ ਦੇ ਝੂਠੇ aarop ਲਗਾਉਂਦੇ ਹੋਏ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ ਮ੍ਰਿਤਕ ਦੀ ਪਤਨੀ ਨੇ ਕਿਹਾ ਕਿ ਉਸ ਦਾ ਪਤੀ ਤਾਂ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਤੇ ਰਸਤੇ ਚ ਕਾਰ ਦੀ ਟੱਕਰ ਹੋਣ ਨਾਲ ਮਾਮੂਲੀ ਤਕਰਾਰ ਹੋਈ ਤਾਂ ਉਸਦੇ ਪਤੀ ਤੇ ਗੋਲੀਆਂ ਮਾਰ ਉਸਦੀ ਹੱਤਿਆ ਕੀਤੀ ਗਈ ਹੈ ਲੇਕਿਨ ਉਸਦੀ ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ ਅਤੇ ਉਸਦੇ ਛੋਟੇ ਛੋਟੇ ਬੱਚੇ ਹਨ ਉਹ ਤਾਂ ਮਹਿਜ਼ ਆਪਣੇ ਪਤੀ ਦੇ ਇਨਸਾਫ ਦੀ ਗੁਹਾਰ ਲਗਾ ਫਾਹੀ ਹੈ ਲੇਕਿਨ ਕੋਈ ਅਫਸਰ ਨਹੀਂ ਸੁਣ ਰਿਹਾ ਮਜ਼ਬੂਨੋ ਇੱਥੇ ਐਸਐਸਪੀ ਦਫਤਰ ਦੇ ਬਾਹਰ ਇਨਸਾਫ ਲੈਣ ਲਈ ਬੈਠੇ ਹਨ ਅਤੇ ਉਹਦੋਂ ਤੱਕ ਧਰਨਾ ਜਾਰੀ ਰਹੇਗਾ ਜਦ ਤੱਕ ਕਤਲ ਦਾ ਮਾਮਲਾ ਦਰਜ ਨਹੀਂ ਹੁੰਦਾ उठे ही इस धरने च इलाके दे वड्डी गिनती च लोग अते जिस स्कूल च हरनेक नौकरी करदा सी उत्थों दा टीचर स्टाफ भी इस धरने च शामिल है बटाला तो कुलविंदर सिंह भाटिया की रिपोर्ट बस मैनू इन्ना पता लगा कि इन्हों की कोई मतलब गड्डी हैगी मतलब बाद च गड्डी इन्हों की पलटन लगी है ये मुड़ के सुनियारे जोड़े वो गड्डी अपनी अगे क्रॉस करके लै गए ਮੁੜ ਕੇ ਜਦੋਂ ਆਣ ਕੇ ਇਹਨਾਂ ਨੇ ਇੰਨੀ ਗੱਲ ਕੀਤੀ ਉਹ ਫਤਿਹਗੜ੍ਹ ਲੱਗ ਗਏ ਉੱਥੇ ਇਹਨਾਂ ਨੇ ਆਪਣਾ ਪੂਰਾ ਇੰਤਜ਼ਾਮ ਕਰ ਲਿਆ ਕਿ ਸਾਡੇ ਪਿੱਛੇ ਇਹਨਾਂ ਲੱਗ ਬੰਦੇ ਚੜ੍ਹ ਗਏ ਇਹਨਾਂ ਨੇ ਫਤਿਹਗੜ੍ਹ ਚ ਲਵਲੀ ਸੁਨਹਿਰੀ ਵਾਲੇ ਨੇ ਆਪਣਾ ਪੂਰਾ ਇੰਤਜ਼ਾਮ ਕੀਤਾ ਸੀ ਇਹਨਾਂ ਨੂੰ ਛੱਡਣਾ ਨਹੀਂ ਉੱਥੇ ਇਹ ਰਨਿੰਗ ਗੋਲੀਆਂ ਚਲਾਤੀਆਂ ਉਹਨਾਂ ਦੇ ਕਿੱਥਾਂ ਚੱਲੀਆਂ ਇਹ ਮੈਨੂੰ ਨਹੀਂ ਪਤਾ ਇਹ ਪੁਲਿਸ ਇਨਵੈਸਟੀਗੇਸ਼ਨ ਕਰੇ ਪਰ ਮੇਰੇ પતિ ਦੇ ਕਤਲ ਕਰਕੇ ਮੇਰਾ ਕੋਈ ਹਜੇ ਤੱਕ ਸੁਣਵਾਈ ਨਹੀਂ ਹੋ ਰਹੀ ਮੈਨੂੰ ਕੋਈ ਇਨਸਾਨ ਨੇ 4 ਦਿਨ ਹੋ ਗਏ ਮੈਂ ਸੜਕਾਂ ਦੇ ਤੱਕੇ ਗਾੜੇ ਮੇਰੇ ਛੋਟੇ ਛੋਟੇ ਬੱਚੇ ਮੇਰੇ ਵਾਲੇ ਬੇਕੋ ਪੰਜਾਬ ਪੁਲਿਸ ਦੇ ਗੋਮੋ ਹੋ ਗਈ ਆ ਮੇਰੇ ਰੋੰਦੀ ਦੀ ਅਤੂਰੇ ਵੇਖੋ ਤੁਸੀਂ ਮੇਰਾ ਵੇਖੋ ਮੇਰੀ ਆਲਾ ਮੇਰਾ ਛੋਟਾ ਜਿਹਾ ਬੱਚਾ ਨੇ ਮੈਂ ਸਰ ਛੱਡ ਗਿਆ ਆ ਮੇਰਾ ਇਨਸਾਫ ਕੌਣ ਕਰੇਗਾ ਜੇ ਪੁਲਸ ਨਾ ਸੁਣੇਗੀ ਸਰਕਾਰਾਂ ਨਾ ਸੁਣਣਗੀ ਤੇ ਮੈਂ ਕਿਨੇ ਅੱਗੇ ਰੋਵਾਂਗੀ ਇੱਕ ਵਾਰੀ ਮੇਰੇ ਮੇਰਾ ਇਨਸਾਫ ਕਰ ਦੋ ਮੈਨੂੰ ਹੋਰ ਮੈਂ ਕੋਈ ਮੰਗ ਨਹੀਂ ਕਰਦੀ ਮੇਰਾ ਪਰਚਾ ਦਰਜ ਕਰ ਦੋ ਜਿਹੜੇ ਜਿਹੜਾ ਮੇਰਾ ਹੱਕ ਬੰਦਾ ਮੈਨੂੰ ਦਵਾਉ ਹੱਕ ਬਸ ਵੇ ਨਹੀਂ ਕੜਾ ਚੁਨੀ ਸੀ ਮੇਰਾ ਇਨਸਾਫ ਕਰ ਇੱਕ ਟੀਚਰ ਇਨਚਾਰਜ ਗਗਨ ਇੰਟਰਨੈਸ਼ਨਲ ਸਕੂਲ ਹਰਨੇਕ ਸਿੰਘ ਜਿਹੜਾ ਕਿ ਬਹੁਤ ਇੱਕ ਵਧੀਆ ਮਿਲਨ ਸਾਹਿਬ ਨੌਜਵਾਨ ਵੀਰ ਸੀਗਾ ਉਹਨੂੰ ਫਤੇਗੜ ਚੂੜੀਆਂ ਕੋਈ ਛੋਟੀ ਜੀ ਤਕਰਾਰ ਦੇ ਉੱਤੋਂ ਉਹਦੇ ਸਿਰ 'ਚ ਗੋਲੀ ਮਾਰ ਕੇ ਉਹਦੀ ਛਾਤੀ 'ਚ ਗੋਲੀ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ 6.5 ਫੁੱਟ ਜਵਾਨ ਆ ਅੱਜ ਚੌਥਾ ਪੰਜਵਾਂ ਦੇਣਿਆ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਿਵਲ ਹਸਪਤਾਲ ਬਟਾਲਾ ਦੀ ਬੌਰਚਰੀ 'ਚ ਪਈ ਆ ਔਰ ਸਭ ਤੋਂ ਵੱਧ ਕਿਸੇ ਦੀ ਜਿਹੜਾ ਸਾਨੂੰ ਸਭ ਤੋਂ ਵੱਡਾ ਦੁੱਖ ਆ ਕਿ ਉਸ ਬੰਦੇ ਦੇ ਉੱਤੇ ਪੁਲਿਸ ਨੇ ਮਿਲੀ ਭੁਗਤ ਕਰਕੇ ਸਾਰੇ ਸਬੂਤ ਜਿਹੜੇ ਆ ਉਹ ਡਿਲੀਟ ਕਰਕੇ ਤੇ ਉਹਦੇ ਉੱਤੇ ਇੱਕ ਇਲਜ਼ਾਮ ਲਾਤਾ ਵਾ ਵੀ ਉਹ ਲੁੱਟ ਕਰਨ ਪਿਆ ਸੀ ਆ ਚੰਗੇ ਭਲੇ ਖਾਨਦਾਨ ਦਾ ਉਹ ਬੰਦਾ ਸੀ ਰਾਤੀ 10 ਸਰਪੰਚੋ ਦੇ ਮਗਰ ਆਏ ਸੀ ਅਸੀਂ ਸੈਂਕੜੇ ਦੀ ਗਿਣਤੀ 'ਚ ਰਾਤ ਵੀ ਕਿਸਾਨ ਆਇਆ ਅਸੀਂ ਕਹਿੰਨੇ ਆ ਵੀ ਇਹ ਇਨਕੁਆਇਰੀ ਕਰੋ ਅਸੀਂ ਉਹਨੂੰ ਇਹ ਸਲਜ਼ਾਮ ਨਾ ਦੁਨੀਆ ਤੋਂ ਨਹੀਂ ਜਾਣ ਦੇਣਾ ਵੀ ਉਹ ਬੰਦਾ ਲੁੱਟਣ ਗਿਆ ਸੀ ਆ ਮੇਰੀਆਂ ਭੈਣਾਂ ਆਈਆਂ ਸਕੂਲਾਂ ਦੇ ਬੱਚੇ ਆਉਣਗੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਤੇ ਦੂਜੀਆਂ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ ਟਕਰਾਅ ਹੋਈ ਕਿਸ ਗੱਲ ਦੀ ਟਕਰਾਅ ਛੋਟੀ ਜੀ ਗੱਲ ਤੋਂ ਜਿੱਦਾਂ ਹੋ ਜਾਂਦੀ ਆ ਰਸਤੇ 'ਚ ਗੱਡੀਆਂ ਤੇ ਅੰਮ੍ਰਿਤਸਰੋਂ ਆ ਰਹੇ ਸੀ ਇਹ ਕੋਈ ਸਕੂਲ ਛੁੱਟੀ ਕਰਕੇ 5 ਵਜੇ ਇਹ ਉੱਥੇ ਗਿਆ ਸੀ ਫਤਗ ਅੰਮ੍ਰਿਤਸਰ ਆਪਣੀ ਗੱਡੀ ਦੀ ਰਿਪੇਅਰ ਲਈ ਸਮਾਨ ਲੈਣ ਜਦੋਂ ਆ ਰਿਹਾ ਤੇ ਦੋ ਅਮੀਰ ਘਰਾਂ ਦੇ ਵਿਗੜੇ ਬੱਚੇ ਮੈਂ ਤੇ ਇਹੋ ਹੀ ਕਹਾਂਗਾ ਉਹਨਾਂ ਕੋ ਨਵੀਂ ਐਸਜੂਵੀ ਗੱਡੀ ਉਹਨਾਂ ਇਹਨਾਂ ਨੂੰ ਮਾੜਾ ਜਾ ਓਵਰਟੇਕ ਕਰਨ ਲੱਗੇ ਗੱਡੀ ਦੇ ਇਹਨਾਂ ਦੀ ਟਕਰਾਅ ਹੋਈ ਆ ਕੋਈ ਇਹਨਾਂ ਦੀ ਇਹਨਾਂ ਮੁੰਡਿਆਂ ਜਾ ਕੇ ਉਹ ਉਹਨਾਂ ਗਾਲਾਂ ਕੱਢੀਆਂ ਇਹਨਾਂ ਨੂੰ ਤੇ ਇਹਨਾਂ ਜਾ ਕੇ ਇਹਨਾਂ ਦੇ ਮੰਜੇ ਵੀ ਆਈ ਸਿਆਣੇ ਬਣੇ ਬੰਦੇ 30 40 40 40 ਸਾਲ ਦੇ ਮੁੰਡੇ ਸੀ ਇਹ ਸਿਆਣੇ ਬੰਦੇ ਸੀ ਇਹ ਫਦੇ ਗੜ ਗਏ ਉਹਨਾਂ ਦੇ ਘਰਦਿਆਂ ਨੂੰ ਕਹਿਣ ਇਹਨਾਂ ਨੂੰ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ ਉੱਥੇ ਜਾਂਦਿਆਂ ਹੀ ਇਹਨਾਂ ਦੇ ਗਲ ਉਹਨਾਂ ਨੇ ਫੋਨ ਕਰਤਾ ਆਪਣੇ ਘਰਦਿਆਂ ਨੂੰ ਮੁੰਡਿਆਂ ਨੇ ਤੇ ਉਹ ਜਾਂਦਿਆਂ ਹੀ ਇਹਨਾਂ ਦੇ ਗਲ ਪੈ ਗਏ ਇਹਨਾਂ ਦੀਆਂ ਪੱਗਾਂ ਲਾਤੀਆਂ ਹਰਨੇਕ ਨੇ ਇੱਕ ਗੱਲ ਦਾ ਇਤਰਾਜ ਜਤਾਇਆ ਤੇ ਹਰਤੇਖ ਦੇ ਛਾਤੀ 'ਚ ਦੋ ਗੋਲੀਆਂ ਮਾਰੀਆਂ ਤੇ ਦਿੱਗੇ ਪਏ ਦੇ ਸਿਰ 'ਚ ਗੋਲੀ ਮਾਰ ਕੇ ਉਹਦਾ ਕਤਲ ਕਰਤਾ ਗਿਆ ਇਹ ਅਸੀਂ ਮੌਕੇ ਤੇ ਹਾਜ਼ਰ ਨਹੀਂ ਇਹ ਗੱਲ ਉੱਥੇ ਸੀਸੀਟੀਵੀ ਕੈਮਰੇ ਲੱਗੇ ਆ ਪੰਜਾਬ ਪੁਲਿਸ ਦਾ ਫਰਜ਼ ਬੰਦਾ ਸੀ ਵੈਰੀਫਾਈ ਕਰਦੇ ਵੇਂਦੇ ਵੀ ਉੱਥੇ ਜਿਹੜੇ 10 ਬੰਦੇ ਪਹਿਲਾਂ ਮਿਲ ਨਹੀਂ ਕਰਨ ਲਈ ਖਲੋਤੇ ਸੀ ਹੁਣ ਇਹ ਇੱਥੇ ਖਲੋਤੇ ਆ 10 ਬੰਦੇ ਖਲੋਤੇ ਆ ਕਿ ਇਹਨੂੰ ਮਾਰਨ ਲਈ ਥੋੜ ਖਲੋਤੇ ਆ ਉੱਥੇ ਜਿਹੜੇ ਬੰਦੇ ਖਲੋਤੇ ਸੀ ਉਹਨਾਂ ਦਾ ਫਰਜ਼ ਬੰਦਾ ਹੈਗਾ ਵੀ ਪੁਲਿਸ ਨੂੰ ਉੱਥੇ ਮੌਕੇ ਤੇ ਸਾਦੇ ਜਿ ਉਹਨਾਂ ਨੂੰ ਕੋਈ ਕਤਲ ਆਈ ਤੇ ਪੁਲਿਸ ਆਣ ਕੇ ਮੁੰਡਿਆਂ 'ਚ ਨੌਜਵਾਨਾਂ 'ਚ ਝਗੜਾ ਆਇਆ ਉਹ ਉਹਨਾਂ ਦੀ ਸਹਿਮਤੀ ਕਰਾ ਦੇ ਜਾਂ ਹਟਾ ਦੂ ਦੇਂਦੀ ਪਰ ਉਹ ਉਸ ਗੱਲ ਨਾਲੋਂ ਹਟਾਉਣ ਦੀ ਥਾਂ ਤੇ ਉਹਨਾਂ ਦੇ ਘਰਦਿਆਂ ਨੇ ਗਨਾਹ ਕੀਤਾ ਕਿ ਸਾਡੇ ਅਰਨੇਕ ਸਿੰਘ ਦੇ ਸਿਰ 'ਚ ਗੋਲੀ ਮਾਰਤੀ ਆ ਬਾਕੀ ਪੁਲਿਸ ਨੇ ਉਹਨਾਂ ਦਾ 307 ਦਾ ਪਰਜਾ ਹਰਨੇਕ ਸਿੰਘ ਤੇ ਉਹਦੇ ਸਾਥੀਆਂ ਤੇ ਦਰਜ ਕਰਤਾ ਤੇ ਜਿਹੜਾ ਬੰਦਾ ਮਰਿਆ ਵਾ ਜਿਹੜਾ ਕਤਲ ਹੋਇਆ ਉਹ ਇਹਨਾਂ ਨੂੰ ਲੱਭਣ ਹੀ ਨਹੀਂ ਦਿਆ ਮਾੜੀ ਗੱਲ ਜਿਹੜੇ ਹਰਨੇਕ ਜਦੋਂ ਗੋਲੀ ਚੱਲੀ ਆ ਇੱਕ ਸਾਥੀ ਤੇ ਉਹਦਾ ਉੱਥੋਂ ਚਲਾ ਗਿਆ ਬਾਕੀ ਸਾਥੀਆਂ ਨੇ ਇਹਨੂੰ ਗੱਡੀ 'ਚ ਪਾਇਆ ਕਿ ਇਹਦੀ ਗੱਡੀ ਮੰਗੀ ਆ ਉਥੋਂ ਪੀ ਸਾਡੇ ਬੰਦੇ ਦੇ ਸਿਰ 'ਚ ਗੋਲੀ ਵੱਜ ਗਈ ਆ ਉਹਨੂੰ ਉਹਨਾਂ ਗੱਡੀ 'ਚ ਪਾ ਕੇ ਇੱਧਰ ਬਟਾਲੇ ਲਿਆਂਦਾ ਵਾ ਉਹ ਸਾਥੀ ਇਹਨੂੰ ਬਟਾਲੇ ਹਸਪਤਾਲ ਛੱਡ ਗਏ ਉਹ ਹੁਣ ਪੁਲਿਸ ਦਬਾਅ ਪਾ ਰਹੀ ਆ ਉਹਨਾਂ ਨੂੰ ਫੜਨ ਦਾ ਨਾਲੇ ਤੇ ਉਹਨਾਂ ਨੂੰ ਮਾਰ ਪਈ ਨਾਲੇ ਉਹਨਾਂ ਦਾ ਬੰਦਾ ਮਾਰਤਾ ਤੇ ਨਾਲੇ ਉਹਨਾਂ ਦੇ 307 ਦਾ ਪਰਚਾ ਦਰਜ ਕਰਤਾ ਉਹ ਬੰਦੇ ਕਿੱਥੇ ਚਲੇ ਜਾਣਗੇ ਜੀ ਉਹ ਚੰਗੇ ਭਲੇ ਘਰਾਂ ਦੇ ਬੰਦੇ ਉਹ ਮਾੜੇ ਬੰਦੇ ਨਹੀਂਗੇ ਉਹ ਕੋਈ ਗੈਂਗਸਟਰ ਨਹੀਂਗੇ ਇਹ ਸਾਨੂੰ ਧੋਖੇ ਇਸ ਗੱਲ ਦਾ ਵੀ ਸਾਡਾ ਪੜਿਆ ਲਿਖਿਆ ਨੌਜਵਾਨ ਵੀਰ ਤੇ ਇਹਨੂੰ ਪੁਲਿਸ ਤੌਰ 'ਨ ਕਿਹੜੇ ਰਾਹ ਡਈ ਆ ਇਹਨੂੰ ਮਾਮੂਲੀ ਤਕਰਾਰ ਹੁਣ ਰਿਪੋਰਟਰ ਸਾਹਿਬ ਸਾਡੀ ਆਪਜ ਜੇ ਤਕਰਾਰ ਕੇ ਦੀ ਆਪਜ ਹੋ ਜੇ ਤੇ ਫਿਰ ਇਹ ਕਹਿ ਦਾਂਗੇ ਵੀ ਮੈਂ ਤਗੜੇ ਘਰ ਦਾ ਤੁਸੀਂ ਵਿੱਚ ਗੈਂਗਸਟਰ ਜ ਸਾਰਿਆਂ ਨੂੰ ਇੱਕੋ ਰਸੇ ਨਾ ਬਣੇ ਪੁਲਿਸ ਇਨਕੁਆਇਰੀ ਕਰੇ ਅਹੀਂ ਦਹਾ ਸਰਪੰਚਾਂ ਨੇ ਰਾਤੀ ਡੀਐਸਪੀ ਨੂੰ ਕਿਹਾ ਸੀ ਤੇ ਹਰਨੇਕਸੇ ਮਰ ਗਿਆ ਵਾ ਜੇ ਹਰਨੇਕਸੇ ਕੋਈ ਕੇਸ ਪਿਛਲੇ 35 38 ਸਾਲਾਂ ਚ ਉਹਦੇ ਤੇ ਨਿਕਲ ਆਏ ਜੇ ਕੋਈ ਲੁੱਟਦਾ ਉਹਦੇ ਮਰ ਗਿਆ ਸਾਡੇ ਦੇ ਪਰਚਾ ਦਰਜ ਕਰ ਦਿਓ ਜੇ ਹਰਨੇਕਸੇ ਇਦਾਂ ਦਾ ਹੋਏਗਾ ਪਰ ਜੇ ਤੁਸੀਂ ਇਹ ਕਹੋ ਇੱਕ ਪਲੇਮਾਨਸ ਬੰਦੇ ਨੂੰ ਗੋਲੀ ਮਾਰ ਕੇ ਮਾਰ ਦੋਗੇ ਤੇ ਮੁੜ ਕੇ ਉਹਦੀ ਲਾਸ਼ ਤੇ ਮਿੱਟੀ ਉਹਦੇ ਕਤਲ ਦੇ ਪਾ ਦੋਗੇ ਅਸੀਂ ਨਹੀਂ ਪੈਂਣ ਦੇਣੀ ਅਸੀਂ ਐਸਐਸਪੀ ਬਟਾਲਾ ਬਾਹਰ ਨਹੀਂ ਨਿਕਲਣ ਦੇਣਾ ਅਸੀਂ ਪੁਲਿਸ ਨੂੰ ਕੋਈ ਕਾਰਵਾਈ ਹੋਣਾ ਜੇ ਜਿਨ੍ਹਾਂ ਜੇ ਪੁਲਿਸ ਇਹ ਇਨਕੁਆਰੀ ਕਰਕੇ ਦੋਸ਼ੀਆਂ ਦੇ ਪਰਚਾ ਦਰਜ ਨਹੀਂ ਕਰਦੀ ਅਸੀਂ ਪੁਲਿਸ ਦਾ ਨੱਕ 'ਚ ਦਮ ਕਰਦੇ ਆਂਗੇ ਕਰਨੇ ਇੱਕ ਸੇ ਦਾ ਬੇਟਾ ਜੇ ਇੱਕ ਇਤੋਂ ਛੋਟਾ ਜੇ 10 ਸਾਲ ਦਾ ਜੇ ਉਹ 4 ਸਾਲ ਦਾ ਜੇ ਮੈਂ ਉਹਦੀਆਂ ਭੈਣਾਂ ਵੇਖੀਆਂ ਉਹਦੀ ਘਰ ਦੀ ਵੇਖੀ ਉਹਦਾ ਸਹੁਰਾ ਪੁਲਿਸ 'ਚ ਆ ਉਹਦਾ ਭਰਾ ਇੰਗਲੈਂਡ 'ਚ ਆ ਵਧੀਆ ਫੈਮਿਲੀ ਸੀ ਤੇ ਮੈਂ ਇਹ ਵੇਖਿਆ ਵਾ ਵੀ ਦੱਸੋ ਇਹ ਗੈਂਗਸਟਰ ਦਾ ਬੱਚਾ ਹੋ ਸਕਦਾ ਦੂਜੇ ਪਾਸੇ ਸਾਨੂੰ ਨਹੀਂ ਪਤਾ ਜੀ ਅਸੀਂ ਕੋਈ ਉਹ ਨਹੀਂ ਪਤਾ ਕੀਤਾ ਉਹ ਪੁਲਿਸ ਦਾ ਕੰਮ ਆ ਵੇਖਣਾ ਇਨਵੈਸਟੀਗੇਸ਼ਨ ਕਰਨਾ ਪੁਲਿਸ ਇਨਵੈਸਟੀਗੇਸ਼ਨ ਕਰੇ ਜਿਹੜਾ ਇਹਨਾਂ ਤੇ ਪਰਚਾ ਬਣਦਾ ਹੀ ਪੁਲਿਸ ਨੇ ਇਹਨਾਂ ਤੇ ਕੀਤਾ ਵਾ ਸਾਨੂੰ ਕੋਈ ਇਤਰਾਜ਼ ਨਹੀਂਗਾ ਬੱਚਾ ਕੀਤੇ ਦਾ ਸਾਨੂੰ ਇਹ ਇਤਰਾਜ਼ ਹੈ ਸਾਡਾ ਬੰਦਾ ਕਤਲ ਹੋਇਆ ਵਾ ਉਹਨਾਂ ਦੇ ਕਤਲ ਦਾ ਮੁਕਦਮਾ ਦਰਜ ਕੀਤਾ ਜਾਏ ਸਾਡਾ ਇਹ ਇਤਰਾਜ਼ ਹੈ